ਸੋ ਅਮਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ Land Pooling ਪਾਲਿਸੀ ਦੇ ਵਿਰੁੱਧ ਜਿਹੜਾ ਗਲਾਡਾ ਦਫ਼ਤਰ ਦੇ ਬਾਹਰ ਕਾਂਗਰਸ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਹੈ Land Pooling ਪਾਲਿਸੀ ਤੇ ਕਿਸਾਨਾਂ ਨੂੰ ਇਸ ਦਾ ਕੀ ਇਫੈਕਟ ਪਏਗਾ?
ਦੇਖੋ, ਇਸ ਤਰ੍ਹਾਂ ਹੈਗਾ, ਇਹਨਾਂ ਦਾ ਹੁਣ ਸਰਕਾਰ 'ਚ ਕੁਝ ਬਚਿਆ ਨਹੀਂ। ਇਹਨਾਂ ਨੇ ਸਾਢੇ ਤਿੰਨ ਸਾਲ ਕੁਝ ਕੀਤਾ ਤਾਂ ਹੈ ਨਹੀਂ ਆ। ਹੁਣ ਛੇ ਅੱਠ ਮਹੀਨੇ ਆ, ਛੇ ਅੱਠ ਮਹੀਨੇ 'ਚ ਹੁਣ ਇਹ ਚਾਹੁੰਦੇ ਆ ਕਿ ਪੈਸਾ ਕਮਾਉਣ ਦਾ ਕੋਈ ਕੰਮ ਕਰ ਲਈਏ। ਇਹ Land Pooling ਪਾਲਿਸੀ ਦਾ ਮਤਲਬ ਇਹ ਆ ਕਿ ਇਹਨਾਂ ਨੇ ਵੱਡੇ ਵੱਡੇ ਜਿਹੜੇ ਕੋਲੋਨਾਈਜ਼ਰ ਆ ਹਿੰਦੁਸਤਾਨ ਦੇ, ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਹਿੰਦੁਸਤਾਨ ਦੇ ਆ, ਉਹਨਾਂ ਨਾਲ ਸ਼ੇਅਰ ਰੱਖ ਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਆ। ਅਰੇ ਕਿਸਾਨ ਤਾਂ ਵੈਸੇ ਵੀ ਅਗਰ ਜ਼ਮੀਨ ਵੇਚਣਾ ਚਾਹੁੰਦਾ ਤਾਂ ਵੇਚ ਸਕਦਾ, ਇਹ ਕਿਉਂ ਦਲਾਲ ਬਣ ਰਹੇ ਆ ਵੱਡੇ ਵੱਡੇ ਕੋਲੋਨਾਈਜ਼ਰ ਦੇ? ਇਸ ਕਰਕੇ ਵਿਰੋਧ ਕਰ ਰਹੇ ਆ ਕਿ ਕੰਮ ਨਹੀਂ ਕਰ ਰਹੇ, ਕੋਲੋਨਾਈਜ਼ਰ ਦੀ ਦਲਾਲੀ ਕਰ ਰਹੇ ਆ, ਕਿਸਾਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਇਹ ਹੋਣ ਨਹੀਂ ਦੇਣਾ।
ਸਰ, ਅੱਜ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਤੇ ਕਾਂਗਰਸ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਬਰਸਾਤ ਦਾ ਮੌਸਮ ਹੈ, ਪਰ ਫਿਰ ਵੀ ਜਿਹੜਾ ਜੋਸ਼ ਬਰਕਰਾਰ ਹੈ। ਇਹ ਪ੍ਰਦਰਸ਼ਨ ਅੱਗੇ ਕਿਵੇਂ ਚੱਲੇਗਾ?
ਇਹ ਬਿਲਕੁਲ ਅਸੀਂ ਇਹਨਾਂ ਤੋਂ ਇਹਨਾਂ ਨੂੰ ਹੋਣ ਨਹੀਂ ਦੇਣਾ ਹੈ। ਇਹ ਜਦੋਂ ਤੱਕ ਵਾਪਸ ਨਹੀਂ ਲੈ ਲੈਂਦੇ, ਅਸੀਂ ਉਦੋਂ ਤੱਕ ਇਹ ਐਜੀਟੇਸ਼ਨ ਜਾਰੀ ਰੱਖਣੀ।
ਹੋਰ ਪਾਰਟੀਆਂ ਵੀ ਜਿਹੜੀਆਂ ਨੇ ਉਹ ਪ੍ਰਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਨੇ। ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਣਾ ਹੈ। ਕੀ ਲੱਗਦਾ ਵੀ ਹੁਣ ਸਾਰੀਆਂ ਪਾਰਟੀਆਂ ਇਕਜੁੱਟ ਹੋ ਕੇ ਇਸ ਪਾਲਿਸੀ ਨੂੰ ਰੱਦ ਕਰਵਾਉਣ ਦੇ ਲਈ ਪ੍ਰਦਰਸ਼ਨ ਕਰਨਗੀਆਂ?
ਨਹੀਂ, ਦੇਖੋ, ਹਰ ਪਾਰਟੀ ਦਾ ਆਪਣਾ ਕੰਮ ਪ੍ਰੋਗਰਾਮ ਹੈ, ਪਰ ਕਾਂਗਰਸ ਹਮੇਸ਼ਾ ਗਰੀਬਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਕਰਮਚਾਰੀਆਂ ਨਾਲ ਰਹਿੰਦੀ ਆ। ਇਹ ਹੁਣ ਧੱਕਾ ਕਰ ਰਹੇ, ਅਸੀਂ ਇਹਨਾਂ ਦੇ ਇਹਨਾਂ ਨੂੰ ਹੋਣ ਥੋੜੀ ਦਿਆਂਗੇ। ਇਹਨਾਂ ਨੇ ਕੋਈ ਕੰਮ ਤਾਂ ਕੀਤਾ ਨਹੀਂ, ਲੋਕਾਂ ਨੂੰ ਲਾਰੇ ਲਾਏ, ਪੋਸਟਰ ਲਵਾ ਲਓ ਜਿੰਨੇ ਮਰਜ਼ੀ ਇਹਨਾਂ ਤੋਂ।
ਸੋ ਬਿਲਕੁਲ ਕਾਂਗਰਸ ਪਾਰਟੀ ਦੇ ਵੱਲੋਂ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਅਸੀਂ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਉਹ ਐਕਵਾਇਰ ਜਿਹੜੀ ਹੈ ਉਹ ਨਹੀਂ ਹੋਣ ਦੇਵਾਂਗੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਦਿਆਲ, Daily Post Punjabi. ਸੋ ਅਮਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ Land Pooling ਪਾਲਿਸੀ ਦੇ ਵਿਰੁੱਧ ਜਿਹੜਾ ਗਲਾਡਾ ਦਫ਼ਤਰ ਦੇ ਬਾਹਰ ਕਾਂਗਰਸ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਹੈ Land Pooling ਪਾਲਿਸੀ ਤੇ ਕਿਸਾਨਾਂ ਨੂੰ ਇਸ ਦਾ ਕੀ ਇਫੈਕਟ ਪਏਗਾ?
ਦੇਖੋ, ਇਸ ਤਰ੍ਹਾਂ ਹੈਗਾ, ਇਹਨਾਂ ਦਾ ਹੁਣ ਸਰਕਾਰ 'ਚ ਕੁਝ ਬਚਿਆ ਨਹੀਂ। ਇਹਨਾਂ ਨੇ ਸਾਢੇ ਤਿੰਨ ਸਾਲ ਕੁਝ ਕੀਤਾ ਤਾਂ ਹੈ ਨਹੀਂ ਆ। ਹੁਣ ਛੇ ਅੱਠ ਮਹੀਨੇ ਆ, ਛੇ ਅੱਠ ਮਹੀਨੇ 'ਚ ਹੁਣ ਇਹ ਚਾਹੁੰਦੇ ਆ ਕਿ ਪੈਸਾ ਕਮਾਉਣ ਦਾ ਕੋਈ ਕੰਮ ਕਰ ਲਈਏ। ਇਹ Land Pooling ਪਾਲਿਸੀ ਦਾ ਮਤਲਬ ਇਹ ਆ ਕਿ ਇਹਨਾਂ ਨੇ ਵੱਡੇ ਵੱਡੇ ਜਿਹੜੇ ਕੋਲੋਨਾਈਜ਼ਰ ਆ ਹਿੰਦੁਸਤਾਨ ਦੇ, ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਹਿੰਦੁਸਤਾਨ ਦੇ ਆ, ਉਹਨਾਂ ਨਾਲ ਸ਼ੇਅਰ ਰੱਖ ਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਆ। ਅਰੇ ਕਿਸਾਨ ਤਾਂ ਵੈਸੇ ਵੀ ਅਗਰ ਜ਼ਮੀਨ ਵੇਚਣਾ ਚਾਹੁੰਦਾ ਤਾਂ ਵੇਚ ਸਕਦਾ, ਇਹ ਕਿਉਂ ਦਲਾਲ ਬਣ ਰਹੇ ਆ ਵੱਡੇ ਵੱਡੇ ਕੋਲੋਨਾਈਜ਼ਰ ਦੇ? ਇਸ ਕਰਕੇ ਵਿਰੋਧ ਕਰ ਰਹੇ ਆ ਕਿ ਕੰਮ ਨਹੀਂ ਕਰ ਰਹੇ, ਕੋਲੋਨਾਈਜ਼ਰ ਦੀ ਦਲਾਲੀ ਕਰ ਰਹੇ ਆ, ਕਿਸਾਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਇਹ ਹੋਣ ਨਹੀਂ ਦੇਣਾ।
ਸਰ, ਅੱਜ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਤੇ ਕਾਂਗਰਸ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਬਰਸਾਤ ਦਾ ਮੌਸਮ ਹੈ, ਪਰ ਫਿਰ ਵੀ ਜਿਹੜਾ ਜੋਸ਼ ਬਰਕਰਾਰ ਹੈ। ਇਹ ਪ੍ਰਦਰਸ਼ਨ ਅੱਗੇ ਕਿਵੇਂ ਚੱਲੇਗਾ?
ਇਹ ਬਿਲਕੁਲ ਅਸੀਂ ਇਹਨਾਂ ਤੋਂ ਇਹਨਾਂ ਨੂੰ ਹੋਣ ਨਹੀਂ ਦੇਣਾ ਹੈ। ਇਹ ਜਦੋਂ ਤੱਕ ਵਾਪਸ ਨਹੀਂ ਲੈ ਲੈਂਦੇ, ਅਸੀਂ ਉਦੋਂ ਤੱਕ ਇਹ ਐਜੀਟੇਸ਼ਨ ਜਾਰੀ ਰੱਖਣੀ।
ਹੋਰ ਪਾਰਟੀਆਂ ਵੀ ਜਿਹੜੀਆਂ ਨੇ ਉਹ ਪ੍ਰਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਨੇ। ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਣਾ ਹੈ। ਕੀ ਲੱਗਦਾ ਵੀ ਹੁਣ ਸਾਰੀਆਂ ਪਾਰਟੀਆਂ ਇਕਜੁੱਟ ਹੋ ਕੇ ਇਸ ਪਾਲਿਸੀ ਨੂੰ ਰੱਦ ਕਰਵਾਉਣ ਦੇ ਲਈ ਪ੍ਰਦਰਸ਼ਨ ਕਰਨਗੀਆਂ?
ਨਹੀਂ, ਦੇਖੋ, ਹਰ ਪਾਰਟੀ ਦਾ ਆਪਣਾ ਕੰਮ ਪ੍ਰੋਗਰਾਮ ਹੈ, ਪਰ ਕਾਂਗਰਸ ਹਮੇਸ਼ਾ ਗਰੀਬਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਕਰਮਚਾਰੀਆਂ ਨਾਲ ਰਹਿੰਦੀ ਆ। ਇਹ ਹੁਣ ਧੱਕਾ ਕਰ ਰਹੇ, ਅਸੀਂ ਇਹਨਾਂ ਦੇ ਇਹਨਾਂ ਨੂੰ ਹੋਣ ਥੋੜੀ ਦਿਆਂਗੇ। ਇਹਨਾਂ ਨੇ ਕੋਈ ਕੰਮ ਤਾਂ ਕੀਤਾ ਨਹੀਂ, ਲੋਕਾਂ ਨੂੰ ਲਾਰੇ ਲਾਏ, ਪੋਸਟਰ ਲਵਾ ਲਓ ਜਿੰਨੇ ਮਰਜ਼ੀ ਇਹਨਾਂ ਤੋਂ।
ਸੋ ਬਿਲਕੁਲ ਕਾਂਗਰਸ ਪਾਰਟੀ ਦੇ ਵੱਲੋਂ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਅਸੀਂ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਉਹ ਐਕਵਾਇਰ ਜਿਹੜੀ ਆ ਉਹ ਨਹੀਂ ਹੋਣ ਦੇਵਾਂਗੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਦਿਆਲ, daily post punjabi.